ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਟੌਪ ਦੀਆਂ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਸੰਧੂ ਡੇਅਰੀ ਫਾਰਮ ਚੋਂ ਬਈ ਆਪਾਂ ਵੀਡੀਓ ਜਿਹੜੀ ਕਵਰ ਕਰ ਰਹੇ ਹਾਂ, ਫਾਰਮ ਚੋਂ ਵੀਡੀਓ ਬਣਾ ਰਹੇ ਹਾਂ। ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਈ ਭਦੌੜ ਰਹਿ ਜਾਂਦਾ। ਆਓ ਪੁੱਛ ਲੈਣਾ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਮੋਬਾਈਲ ਨੰਬਰ ਬੋਲ।
ਬਾਈ ਠੀਕ ਆ ਜੀ, ਵਧੀਆ ਜੀ। ਨਾਮ ਬਾਈ ਧਰਮਿੰਦਰ ਸਿੰਘ ਤੇ ਮੋਬਾਈਲ ਨੰਬਰ ਆ ਜੀ ਆਪਣਾ ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ।
ਹੂੰ ਠੀਕ ਆ ਬਾਈ। ਤੇ ਵੀਰੇ ਜਿਹੜੇ ਦੋਨੇ ਵੱਛੀਆਂ ਦੇ ਨੇ, ਕਿੰਨੀ ਕਿੰਨੀ ਉਮਰ ਆ ਧਰਮਿੰਦਰ ਦੀ?
ਵੀਰੇ ਦੋਵੇਂ ਮਿਲਕ ਟੀਥ ਹੈਗੇ ਜੀ।
ਹੂੰ
ਵੱਡੀ ਵੱਛੀ ਜਿਹੜੀ ਗਿਆਰਾਂ ਕੁ ਮੰਥ ਦੀ ਆ ਡਾਕਟਰ, ਜਿਹੜਾ ਛੋਟਾ ਬੱਚਾ ਸਾਢੇ ਕੁ ਨੌ ਦਸ ਮੰਥ ਦਾ ਹੈਗਾ।
ਠੀਕ ਆ। ਇਹ ਸਾਢੇ ਨੌ ਮੰਥ ਦਾ, ਗਿਆਰਾਂ ਮੰਥ ਦੀ ਆ।
ਹਾਂਜੀ, ਮਿਲਕ ਟੀਥ ਆ, ਥਣ ਚਾਰ ਆ ਗਏ, ਦੰਦੋਂ ਖੀਰੀਆਂ ਨੇਗੀਆਂ, ਨਿਸ਼ਾਨ ਵੀ ਨਹੀਂ ਫੋਟ ਛਾਂਗ ਦਾ।
ਕਿਹੜੀ ਕਿਹੜੇ ਸੀਮਨ ਦੀਆਂ? ਹੂੰ ਠੀਕ ਆ।
ਡਾਕਟਰ ਜਿਹੜਾ ਛੋਟਾ ਬੱਚਾ ਹੈਗਾ ਇਹ ਹੈਗੀ ਹੈਗੀ ਡਬਲਯੂ ਡਬਲਯੂ ਦੇ ਡਿਵਾਈਡੀ ਬੁੱਲ ਦੀ, ਤੇ ਜਿਹੜੀ ਆ ਵੱਡੀ ਵੱਛੀ ਹੈਗੀ ਇਹ ਸਨੋਮੈਨ ਦੀ ਹੈਗੀ ਏਬੀਐਸ ਦੀ।
ਠੀਕ ਆ। ਹੂੰ ਠੀਕ ਆ। ਇਹ ਸਨੋਮੈਨ ਦੀ ਆ।
ਹਾਂਜੀ, ਮਾਂ ਦਾ ਦੁੱਧ ਡਾਕਟਰ ਜਿਹੜੀ ਬੱਚੀ ਡਿਵਾਈਡੀ ਦੀ ਫਸਟ ਟਾਈਮ ਸੱਤ ਲੀਟਰ ਦਾ ਰਿਕਾਰਡ ਹੈਗਾ ਇਹਦੀ ਮਾਂ ਦਾ।
ਤੇ ਮਾਂ ਦਾ ਦੁੱਧ ਬਾਈ? ਠੀਕ ਆ।
ਹਾਂਜੀ, ਤੇ ਜਿਹੜੀ ਆਹ ਸਨੋਮੈਨ ਦੀ ਵੱਛੀ ਹੈਗੀ ਇਹਦਾ ਫਸਟ ਟਾਈਮਰ ਦਾ ਤੇਤੀ ਕਿਲੋ ਦਾ ਰਿਕਾਰਡ ਹੈ ਜੀ।
ਠੀਕ ਆ। ਇਹਦਾ ਤੇਤੀ ਲੀਟਰ ਆ। ਹੈ ਠੀਕ ਆ ਬਾਈ।
ਹਾਂਜੀ,
ਫੇਸ ਬੜਾ ਪਿਆਰਾ, ਕਲਰ ਬਹੁਤ ਚੰਗਾ ਬਾਈ, ਰੰਗ ਰੂਪ ਚੰਗਾ, ਕੁਆਲਿਟੀ ਫੁੱਲ ਆ।
ਕੁਆਲਿਟੀ ਬੱਚੀ ਜਿਹੜੀ ਟੌਪ ਆ ਗਈ ਜਮਾ।
ਫੇਸ ਦੇਖੋ ਬਾਈ, ਫੇਸ ਬੜਾ ਪਿਆਰਾ। ਬਾਕੀ ਸਮੀਆਂ ਪਲੀਆਂ ਨੇ, ਰਾਜੀ ਨੇ, ਤੋਰਾ ਤਾਰਾ ਚੈੱਕ ਕਰ ਲਓ।
ਬਾਕੀ ਬੱਚਿਆਂ ਦੇ ਜਿਹੜੇ ਫੇਸ ਹੈਗੇ, ਪਿੱਠ ਪੁੜੇ ਦੀ ਚੜਾਈ ਆ, ਢਾਂਚੇ ਢੁੰਚੇ ਉੱਤੋਂ ਜਿਵੇਂ ਕਹਿੰਦਾ ਨੰਬਰ ਇੱਕ ਆ।
ਹੂੰ ਸਹੀ ਗੱਲ ਆ ਬਾਈ, ਨੰਬਰ ਵਨ ਆ ਹਨਾ। ਤੇ ਕੁਆਲਿਟੀ ਬਹੁਤ ਆ, ਬਰੀਡ ਵਾਈਜ਼ ਵੱਛੀਆਂ ਬਹੁਤ ਚੰਗੀਆਂ ਨੇ, ਮਾਂ ਦਾ ਦੁੱਧ ਚੰਗਾ, ਚੰਗੇ ਸੀਮਨ ਦੀਆਂ ਨੇ। ਝੋਲੀ ਦੇਖੋ, ਝੋਲੀ ਬੜੀ ਕਮਾਲ ਦੀ ਆ।
ਥਣ ਚਾਰ ਚਾਰ ਹੀ ਹੋਣਗੇ ਡਾਕਟਰ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਤਾਂ।
ਹੂੰ ਠੀਕ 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 ਠੀਕ। ਮੁੱਲ ਕੀ ਇਹਨਾਂ ਦਾ ਜਾਇਜ਼?
ਮੁੱਲ ਡਾਕਟਰ ਫੋਨ ਤੇ ਹੀ ਕਰ ਲਾਂਗੇ।
ਹੂੰ
ਮੁੱਲ ਬਿਲਕੁਲ ਜਿਹੜੀ ਇਹਨਾਂ ਦੀ ਕੁਆਲਿਟੀ ਉਹਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ, ਪਰ ਦੇਣਾ ਜੋੜਾ ਹੀ ਆ, ਸਿੰਗਲ ਆਪਾਂ ਵੇਚਣੀ।
ਠੀਕ ਆ ਬਾਈ।
ਹਾਂਜੀ,
ਸਿੰਗਲ ਆ ਬਾਈ ਕਹਿੰਦਾ ਆਪਾਂ ਵੇਚਣੀ ਕੋਈ ਨਹੀਂ ਤੇ ਦੇਣਾ ਜੋੜਾ ਹੀ ਆ। ਠੀਕ ਆ ਕਿ ਨਹੀਂ? ਮੁੱਲ ਆ ਜਿਹੜੇ,
ਇਹਨਾਂ ਦੀ ਕੁਆਲਿਟੀ ਦੇ ਹਿਸਾਬ ਨਾਲ ਮੁੱਲ ਜਾਇਜ਼ ਹੋਊਗਾ ਜੀ।
ਠੀਕ ਆ, ਕੁਆਲਿਟੀ ਦੇ ਹਿਸਾਬ ਨਾਲ ਬਾਈ ਕਹਿੰਦਾ ਮੁੱਲ ਜਮਾ ਜਾਇਜ਼ ਹੋਊਗਾ।
ਹਾਂਜੀ,
ਚੰਗੀਆਂ ਨੇ ਵੱਛੀਆਂ, ਸਵੀਆਂ ਪਲੀਆਂ ਬਈ, ਕਲਰ ਕੁਲਰ ਬਹੁਤ ਚੰਗੇ ਆ। ਤੇ ਜਿਹੜੀ ਵੀਡੀਓ ਬਣਾਈ ਆ ਬਈ ਸੰਧੂ ਡੇਅਰੀ ਫਾਰਮ ਚੋਂ ਬਣਾਈ ਆ, ਪਿੰਡ ਸੰਧੂ ਕਲਾਂ।
ਬਾਕੀ ਡਾਕਟਰ ਜਿਹੜਾ ਹੁਣ ਬੱਚੇ ਹੈਗੇ ਕਹਿੰਦੇ ਫੇਸ ਦੇਖਣ ਵਾਲੇ, ਇਹਨਾਂ ਦਾ ਜਿਹੜਾ ਬਿਊਟੀ ਹੈਗੀ, ਇਹਨਾਂ ਦਾ ਕਲਰ ਪ੍ਰਿੰਟ ਆ ਬਹੁਤ ਘੱਟ ਮਿਲਦਾ ਇਦਾਂ ਦਾ।
ਹੂੰ ਸਹੀ ਗੱਲ ਆ ਬਈ। ਹੂੰ ਫੇਸ ਇੱਕ ਵਾਰੀ ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ, ਫੇਸ ਕੁਆਲਿਟੀ ਬੜੀ ਚੰਗੀ ਆ। ਬਾਕੀ ਚਾਰੂ ਚੂਰੂ ਵੀ ਚੰਗੀਆਂ ਲੱਗ ਰਹੀਆਂ ਹਨਾ।
ਡਾਕਟਰ ਪਿੱਛੋਂ ਪਿੱਠ ਪੁੜੇ ਦੀਆਂ ਚੜਾਈ ਹੈ ਜਿਹੜੀ ਵੱਛੀਆਂ ਦੀ ਪੂਰੀ ਟੌਪ ਦੀ ਹੈਗੀ।
ਹੂੰ ਠੀਕ ਆ।
ਹਾਂ, ਬਾਕੀ ਫੇਸ ਬਿਊਟੀ ਹੈ ਜਿਹੜੀ ਕੁਆਲਿਟੀ ਹੈ ਵੱਛੀਆਂ ਚ ਉਹ ਬਹੁਤ ਜ਼ਿਆਦਾ ਹੈਗੀ।
ਹੂੰ ਸਮੇਂ ਪਲੀ ਆ ਬੱਚੀ ਦੇਖੋ, ਸਹੀ ਗੱਲ ਆ ਬਈ, ਬਿਊਟੀ ਵੱਛੀ 'ਚ ਬਹੁਤ ਆ ਗਈ। ਪਿੱਠ ਪੁੜਾ ਚੈੱਕ ਕਰ ਲਓ, ਥਣ ਝੋਲੀ ਚੰਗੀ ਆ, ਸਾਫ ਆ। ਪੰਜਵੇਂ ਦਾ ਬਾਈ ਕਹਿੰਦਾ ਨਿਸ਼ਾਨ ਵੀ ਨਹੀਂ ਹੈਗਾ ਕੋਈ, ਕੁਆਲਿਟੀ ਵੱਲੋਂ ਕੋਈ ਘਾਟ ਨਹੀਂ ਬਾਈ। ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਹੈਗੇ, ਮੁੱਲ ਇਸ ਵਾਰ ਵੀ ਹਨਾ ਬਾਈ ਜਾਇਜ਼ ਹੀ ਹੋਣਗੇ।
ਮੁੱਲ ਡਾਕਟਰ ਕੁਆਲਿਟੀ ਦੇ ਹਿਸਾਬ ਨਾਲ ਵੱਛੀਆਂ ਦੇ ਬਿਲਕੁਲ ਜਾਇਜ਼ ਹੋਣਗੇ।
ਹੂੰ ਠੀਕ ਆ।
ਹਾਂਜੀ,
ਤੇ ਕਿਸੇ ਵੀਰ ਨੂੰ ਬਾਈ ਕੋਈ ਦੋਨਾਂ ਚੋਂ ਦੋਨੇ ਇਕੱਠੀਆਂ ਹੀ ਦੇਣੀਆਂ ਵੈਸੇ ਤਾਂ ਹਨਾ, ਤੇ ਪਸੰਦ ਆਉਣ, ਠੀਕ ਆ, ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ ਜੀ।
ਦੋਨੇ ਇਕੱਠੀਆਂ ਹੀ ਦੇਣੀਆਂ ਡਾਕਟਰ, ਆਪਾਂ ਸਿੰਗਲ ਪੀਸ ਵੇਚਣਾ ਨਹੀਂ।
ਧੰਨਵਾਦ।